ਸਭੈ ਝੂਠ ਮਾਨੋ ਜਿਤੇ ਜੰਤੂ ਮੰਤਰੰ।
ਜਿੰਨੇ ਜੰਤਰ ਮੰਤਰ ਨੇ ਨਾ ਇਹ ਕਰਦੇ ਵੇਦ ਵਿੱਚ ਲਿਖੇ ਹੋਏ ਨੇ, ਉਹ ਝੂਠ ਨੇ। ਜਿਹੜੇ ਜੰਤਰ ਮੰਤਰ ਜਿੰਨੇ ਵੀ ਨੇ ਨਾ ਕਰਦੇ, ਉਹਨਾਂ 'ਚ ਕੋਈ ਸ਼ਕਤੀ ਨਹੀਂ ਹੈਗੀ।
ਸਭੈ ਝੂਠ ਮਾਨੋ ਜਿਤੇ ਜੰਤੂ ਮੰਤਰੰ।
ਉਹਨਾਂ 'ਚ ਵਿਸ਼ਵਾਸ ਨਾ ਕਰਿਓ।
ਸਭੈ ਫੋਕਟੰ ਧਰਮ ਹੈ ਭਰਮ ਤੰਤਰੰ।
ਐ ਤਾਂ ਸੰਤ ਦਾ ਦਿੰਦੇ ਲਿਖ ਲਿਖ ਕੇ ਜੰਤਰ ਮੰਤਰ, ਉਹ ਫਿਰ ਗੁਰ ਸਿੱਖ ਕਿੱਥੇ ਨੇ? ਉਹ ਸਿੱਖ ਹੀ ਨਹੀਂ। ਇਹ ਤਾਂ ਕਹਿੰਦੇ ਨੇ ਬੇਰੀ ਤੇ ਐਂ ਹੋ ਗਿਆ, ਕਰਕੇ ਤਾਂ ਦਿਖਾਉਣ। ਇਹ ਇਹ ਤਾਂ ਗੁਰਬਾਣੀ ਤਾਂ ਮੰਨਦੀ ਹੈ ਜੀ। ਬੇਰੀ ਨੇ ਅੱਖਾਂ ਦੇਤੀ, ਮੈਂ ਪੜ੍ਹ ਦਿੰਦਾ, ਬੇਰੀ ਮੇਰੀਆਂ ਅੱਖਾਂ ਖੋਲ ਵੇ, ਦੇਖਾ ਭਲਾ ਖੋਲ। ਇਹ ਕਹਿ ਦੇਣ ਸਾਰੇ ਮੈਂ ਪਟਿਆ ਉਹਨੂੰ ਕੱਲਾ ਹੀ ਪੜ੍ਹ ਦਿੰਦਾ। ਕਿਉਂ ਝੂਠ ਬੋਲਦੇ? ਝੂਠ ਨਹੀਂ ਚੱਲਣਾ ਹੈਗਾ। ਅਸੀਂ ਲੋਕਾਂ ਦਾ ਝੂਠ ਕਿਹਾ, ਤੁਸੀਂ ਸਾਡੇ ਘਰ ਝੂਠ ਪੜ੍ਹਦੇ। ਤੁਸੀਂ ਕਿਵੇਂ ਪੜ੍ਹਦੇ ਹੋ ਝੂਠ? ਹੱਦ ਹੋ ਗਈ। ਕੌਣ ਮੰਨੂਗਾ ਸਾਇੰਸ ਦੇ ਯੁੱਗ ਤੁਹਾਡੀਆਂ ਗੱਲਾਂ? ਜਦ ਬੇਰੀ ਕਿੱਥੇ ਗਈ ਸੀ ਜਦ ਬਰੂਦ ਨਾਲ ਉਡਾਤਾ ਸੀ ਹਰਿਮੰਦਰ ਸਾਹਿਬ? ਉਹਨਾਂ ਨੂੰ ਕਿਉਂ ਨਹੀਂ ਮਾਰਿਆ ਬੇਰੀ ਨੇ? ਉਦੋਂ ਕਿੱਥੇ ਗਈ ਸੀ ਬੇਰੀ ਤੁਹਾਡੀ?
ਉਹਦੀਆਂ ਅੱਖਾਂ ਖੁੱਲ੍ਹੀਆਂ, ਉਹਦੀਆਂ ਅੱਖਾਂ ਖੁੱਲ੍ਹੀਆਂ ਨੇ।
ਬਕਵਾਸ ਕਰੀ ਜਾਂਦੇ। ਚੰਗਾ ਮਜ਼ਾਕ ਬਣਾਇਆ ਤੁਸੀਂ। ਸਾਰੀ ਗੁਰਬਾਣੀ ਛੱਡ ਕੇ ਬੇਵਕੂਫ ਬਣਾਉਂਦੇ ਸੀ ਲੋਕਾਂ ਨੂੰ। ਗੁਰੂ ਨਹੀਂ ਮੰਨਦਾ ਸਾਡਾ, ਕਹਿੰਦੇ ਝੂਠ ਹੈ। ਅਸੀਂ ਤਾਂ ਕਹਿੰਦੇ ਝੂਠ ਹੈ, ਗੁਰੂ ਨੇ ਕਹਾ ਝੂਠ ਹੈ, ਅਸੀਂ ਕਹਾਂਗੇ ਝੂਠ ਹੈ। ਕਦੀ ਚੁੱਪ ਸੀ, ਇਹਦਾ ਮਤਲਬ ਤੁਸੀਂ ਸਾਰੇ ਸਾਡਾ ਨਾਸ਼ ਕਰ ਦੋਗੇ। ਹਾਂ,
ਸਭੈ ਫੋਕਟੰ ਧਰਮ ਹੈ ਭਰਮ ਤੰਤਰੰ।
ਇਹ ਸਾਰੇ ਭਰਮ ਤੰਤਰ ਨੇ, ਕੱਖ ਵੀ ਨਹੀਂ ਇਹਨਾਂ ਦੇ ਵਿੱਚ। ਅਸੀਂ ਫੜ ਫੜ ਕੇ ਛਿਤਰਾਈ ਕੀਤੀ ਇਹਨਾਂ ਦੀ ਬੜੇ ਸੰਤਾਂ ਦੀ, ਸੰਗਲ ਲਾ ਲਾ ਕੇ ਪੈਰੀਂ ਪੈਂਦੇ ਹੁੰਦੇ ਸੀ ਇਹ। ਅਸੀਂ ਨਾ ਇੱਥੇ ਵਾਲਾ ਪਿਆਰਾ ਸਿੰਘ ਝਾੜ ਸਾਹਿਬ ਵਾਲਾ ਪੈਰੀਂ ਪੈਂਦਾ ਸੀ ਮੇਰੇ, ਕਹਿੰਦਾ ਮੈਂ ਗੁਰੂ ਨਾਨਕ ਦਾ ਅਵਤਾਰ, ਮੈਂ ਤੈਨੂੰ ਮੈਂ ਵੱਢੂਗਾ ਹੁਣ ਥੋੜਾ ਥੋੜਾ ਕਰਕੇ।
ਝਾੜਦਾ
ਕਹਿੰਦਾ ਕੀ ਗੱਲ? ਮੈਂ ਗੁਰੂ ਨਾਨਕ ਦੇ ਦਰਸ਼ਨ ਕਰੂੰ ਤੇਰੇ ਚੋਂ।
ਤੇ ਮੈਂ ਕਲਾਸ ਚ ਬਾਅਦ ਚ।
ਰੋਣ ਲੱਗ ਗਿਆ, ਮਿੰਨਤਾਂ ਕਰੇ ਫਤਿਹਗੜ੍ਹ ਸਾਹਿਬ।
ਹੂੰ।
ਤੂੰ ਸਮਝਦਾ ਕੀ ਹੋਇਆ?
ਨਹੀਂ, ਇਹ ਤੂੰ ਉਧਰ ਛੱਡ ਦੂ ਅੱਠ ਵਜੇ।
ਤੂੰ ਇਹਨਾਂ ਤੂੰ ਜਾਂ ਆਏ ਲੋਕਾਂ ਤੈਨੂੰ ਮੰਨਦੇ ਹੁਣ ਨੇ, ਥਪੜਾਈ ਕਰ ਕਰਕੇ ਤੇਰਾ ਮੂੰਹ ਕਰ ਦਾਂਗੇ ਦੂਏ ਪਾਸੇ ਨੂੰ। ਤੂੰ ਛੇੜਿਆ ਕਿਹਨੂੰ ਹੈ? ਬਸ ਜਦ ਹੀ ਪੈਰੀਂ ਪੈ ਗਿਆ। ਸਤਾਈ ਅਠਾਈ ਸਾਲ ਦੀ ਉਮਰ ਸੀ ਸਾਰੀ ਉਮਰ ਦੀ, ਸੰਨ ਬਾਹਠ ਦੀ ਗੱਲ ਹੈ। ਜ਼ਿਆਦਾ ਚੌੜਾ ਹੋਣ ਲੱਗ ਗਿਆ, ਦੁਨੀਆ ਜੋ ਮੱਥਾ ਟੇਕਣ ਲੱਗ ਗਈ ਸੀ ਨਾ ਸਾਰੀ। ਉਹ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਤਲਵਾਰ ਮਾਰੀ ਪਾਰ ਜਾਊਗੀ, ਬੜਾ ਤੁਰਿਆ ਫਿਰਦਾ।
ਨਾਲੇ ਉਹਨੂੰ ਦੁਨੀਆ ਡਰਦੀ ਸੀ, ਪਤਾ ਨਹੀਂ ਕੀ ਹੈ ਇਹ, ਇਹ ਬੇਰੀ ਨੂੰ ਲਈ ਫਿਰਦੇ। ਉਹ ਆਦਮੀ ਸੀ, ਬਹੁਤ ਕੁਝ ਦੇਖਿਆ ਹੋਇਆ।
ਬਿਨਾ ਏਕ ਆਸੰ ਨਿਰਾਸੰ ਸਭੇ ਹੈ।
ਬਿਨਾਂ ਏਕ ਆਸੰ ਨਿਰਾਸੰ ਸਭੇ ਹੈ, ਇੱਕ ਦੀ ਆਸ ਤੋਂ ਬਿਨਾਂ ਸਭ ਨਿਰਾਸ ਨੇ, ਕੱਖ ਨਹੀਂ ਹੈ ਕਿਸੇ ਕੋਲ। ਉਹ ਮੈਨੂੰ ਕੋਈ ਅਰਦਾਸ ਕਰਕੇ ਇਹਨਾਂ ਦੇ ਜਥੇਦਾਰਾਂ 'ਚ ਪੰਜੇ ਅਰਦਾਸ ਕਰਕੇ ਪੂਰੀ ਕਰਕੇ ਦਿਖਾ ਦੇਣ। ਬੇਰੀ ਥੱਲੇ ਕਰ ਲੈਣ, ਚਾਹੇ ਹੋਰ ਕਿਤੇ ਕਰ ਲੈਣ ਜਾ ਕੇ, ਜਾਂ ਪਿੱਪਲ ਉਹਨਾਂ ਦਾ ਉਹਦੇ ਥੱਲੇ ਕਰ ਲੈਣ, ਸਾਧਾਂ ਦਾ ਬ੍ਰਹਮ ਬੂਟਾ ਕਰਕੇ ਤਾਂ ਦਿਖਾਓ ਕੁਛ। ਗੱਲਾਂ ਮਾਰੀ ਜਾਂਦੇ ਨੇ। ਦੁਕਾਨ ਚੱਲਦੀ ਹੈ, ਫੈਕਟਰੀ, ਪੈਸੇ ਹੁੰਦੇ ਨੇ, ਅੰਨ੍ਹੇ ਹੋਏ ਨੇ।
ਬਿਨਾ ਏਕ ਨਾਮੰ ਨ ਕਾਮੰ ਕਬੇ ਹੈ।
ਇੱਕ ਨਾਮ ਦੇ ਬਿਨਾਂ ਕਿਸੇ ਨੇ ਕੰਮ ਨਹੀਂ ਆਉਣਾ, ਭੁਲੇਖੇ 'ਚ ਨਾ ਰਹੇ ਕੋਈ।
ਨ ਕਾਮੰ ਕਬੇ ਹੈ।
ਕਦੇ ਵੀ ਕੰਮ ਨਾ ਆਇਆ, ਨਾ ਕਦੇ ਆਊਗਾ। ਨਾਮ ਨੇ ਕੰਮ ਆਉਣਾ ਜ਼ਿਆਦਾ ਆਉਣਾ ਕਿਸੇ। ਜੇ ਕੰਮ ਆਉਂਦੇ ਆ ਜਿਹੜੇ ਬੜੇ ਰਾਜੇ ਨੇ, ਉਹ ਰਿਸ਼ਵਤ ਦੇ ਕੇ ਨਾ ਰਹਿ ਜਾਂਦੇ ਇੱਥੇ, ਰਿਸ਼ਵਤ ਦੇ ਕੇ ਆਪਣੀ ਉਮਰ ਨਾ ਵਧਾ ਲੈਂਦੇ। ਪਤਾ ਵੀ ਨਹੀਂ ਲੱਗਦਾ ਕਿੱਥੇ ਨੂੰ ਲੈ ਗਏ, ਕਿੱਥੇ ਨੂੰ ਚਲਿਆ ਗਿਆ ਜਾਂ ਨਿਕਲਦਾ ਸਰੀਰ ਚੋਂ, ਕਿਸੇ ਨੂੰ ਨਹੀਂ ਪਤਾ ਹੁੰਦਾ। ਉਹ ਜਿਵੇਂ ਅੱਤਵਾਦੀ ਆ ਮੁੰਡਿਆਂ ਨੂੰ ਚੱਕ ਕੇ ਲੈ ਜਾਂਦੇ ਤੇ ਪੁਲਿਸ ਵਾਲੇ, ਉਹ ਚੰਗੇ ਭਲਿਆਂ ਨੂੰ ਵੀ ਲੈ ਜਾਂਦੇ ਤੇ ਉਹ ਤਾਂ ਭੁਲੇਖੇ ਨਾਲ ਚਾਹੇ ਕਿਸੇ ਤਰੀਕੇ ਨਾਲ, ਇਹ ਨਹੀਂ ਦੱਸਦੇ ਕਿੱਥੇ, ਪਤਾ ਵੀ ਨਹੀਂ ਲੱਗਣਾ ਆਤਮਾ ਨੇ ਕਿੱਥੇ ਚਲੀ ਜਾਣਾ। ਜਿਹੜੇ ਪੈਰ ਅੜਾਈ ਫਿਰਦੇ ਨੇ ਇੱਥੇ ਹੁਣ, ਕੀ ਪਤਾ ਕਿਹੜੇ ਗਰੀਬ ਤੇ ਗਰੀਬ ਦੇ ਜਾ ਕੇ ਜੰਮ ਪੈਣਾ ਉਹਨੇ, ਕਿਤੇ ਸਜ਼ਾ ਦੇ ਦੇਣੀ ਹੈ। ਹੁਣੇ ਚੌੜੇ ਹੋਏ ਫਿਰਦੇ ਨੇ, ਕੀ ਪਤਾ ਲੱਗਣਾ ਕਿੱਥੇ ਦੇ ਦੂ, ਕਿੱਥੇ ਪੈਦਾ ਕਰ ਲੈਣਾ ਤੁਹਾਨੂੰ ਪਤਾ ਕੁਛ? ਕੋਈ ਸੋਚਦਾ ਹੀ ਨਹੀਂ ਗੱਲ ਗਾਹਾਂ ਦੀ, ਪਤਾ ਹੀ ਨਹੀਂ ਹੈ, ਪਤਾ ਨਹੀਂ ਕਾਹਦਾ ਨਸ਼ਾ ਹੋਇਆ ਇਹਨਾਂ ਨੂੰ।